ਖਬਰ ਪਟਿਆਲਾ ਪੰਜਾਬ ਨਗਰ ਨਿਗਮ ਪਟਿਆਲਾ ਦੇ ਹਾਊਸ ਮੀਟਿੰਗ ਤੋਂ ਬਾਅਦ ਕੌਂਸਲਰ ਗੁਰਜੀਤ ਸਿੰਘ ਸਾਨੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕੁਛ ਕੀਤਾ ਸੁਣੋ ਤੁਸੀਂ ਵੀ ਇਹ ਸੁਖਾਵੇ ਮਾਹੌਲ ਦੇ ਵਿੱਚ ਹੋਈ ਹੈ ਜਿੰਨੇ ਵੀ ਵਿਸ਼ੇ ਇਹਦੇ ਵਿੱਚ ਸੀਗੇ ਸਾਰੇ ਮਤਿਆਂ ਦੇ ਉੱਤੇ ਡਿਟੇਲ ਦੇ ਵਿੱਚ ਬਹਿਸ ਹੋਈ ਹੈ ਸਾਰੇ ਮੈਂਬਰਾਂ ਨੇ ਆਪਣੇ ਵਿਚਾਰ ਦਿੱਤੇ ਹਨ ਔਰ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਹਰਮਨ ਪਿਆਰੇ ਨੇਤਾ ਮੀਰ ਸਾਹਿਬ ਨੇ ਬਹੁਤ ਲੋਕਾਂ ਨੂੰ ਧਿਆਨ ਨਾਲ ਗੋਣਾ ਸੁਣਿਆ ਔਰ ਸਾਰਿਆਂ ਦੀਆਂ ਗੱਲਾਂ ਨੂੰ ਸੁਣ ਕੇ ਸਮਾਂ ਦਿੱਤਾ ਔਰ ਬਹੁਤ ਚੰਗੇ ਮਾਹੌਲ ਦੇ ਵਿੱਚ ਵੀ ਮੈਂ ਕਿਹੜੇ ਜੱਡੇ ਸੀਗੇ ਜੀ ਸਰ ਸਭ ਜਿਹੜੇ ਤੇ ਪਾਸ ਹੋਏ ਆ ਤੇ ਕਿਹੜਾ ਅਟੈਚ ਕਰੇ ਡਿਵੈਲਪਰ ਦਾ ਕੰਪਨੀ ਸ਼ੁਰੂ ਕਿੱਥੇ ਜਾਣਗੇ ਦੇਖੋ ਡਿਵੈਲਪਮੈਂਟ ਦੇ ਵਿੱਚ ਜਿਹੜੇ ਆ ਅੱਜ ਜਿਹੜੇ ਆ ਜੋ ਟੈਂਡਰ ਲੱਗੇ ਹੋਏ ਆ ਡਿਵੈਲਪਰ ਦੇ ਕੰਮ ਜਲਦੀ ਸ਼ੁਰੂ ਹੋਣ ਜਾ ਰਹੇ ਆ ਲੋਕਾਂ ਦੀਆਂ ਮੁਸ਼ਕਲਾਂ ਧਿਆਨ ਦੇ ਵਿੱਚ ਲਿਆਂਦੀਆਂ ਸੀਗੀਆਂ ਲੇਕਿਨ ਜਿਹੜੇ ਜਗ੍ਹਾ ਨਹੀਂ ਹੋ ਰਹੇ ਹਾਂ ਜੀ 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 ਅੱਜ ਜਿਹੜਾ ਸਭ ਤੋਂ ਵੱਡੀ ਗੱਲ ਹੈ ਕੀ ਆ ਲੋਕਾਂ ਨੂੰ ਸਫਾਈ ਦਾ ਸੀ ਉਹਦੇ ਵਾਸਤੇ ਜਿਹੜਾ ਲੋਕਾਂ ਨੂੰ ਦੱਸਿਆ ਗਿਆ ਕਿ ਸਮਾਜ ਸੇਵਕ ਭਰਤੀ ਕੀਤੇ ਜਾਣ ਨਾ ਕਿ ਮਸ਼ੀਨਰੀ ਦੇ ਉੱਤੇ ਇੱਕ 11-12 ਕਰੋੜ ਰੁਪਏ ਦਾ ਮਸ਼ੀਨਰੀ ਦਾ ਸੀਗਾ ਉਹਦੇ ਵਾਸਤੇ ਹਾਊਸ ਨੇ ਸਰਬਸੰਮਤੀ ਨਾਲ ਕਿਹਾ ਵੀ ਅਸੀਂ ਜਿਹੜਾ ਲੋਕਾਂ ਦੇ ਹੱਥੀ ਕੰਮ ਹੈ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਉਦੋਂ ਦੇ ਵਾਸਤੇ ਸਾਡੇ ਹਾਊਸਿੰਗ ਸੈਂਟੀ ਸੀ ਸਾਡੇ ਸਾਹਿਬ ਹਰਿੰਦਰ ਕੋਲੀ ਵਾਲੋਂ ਤੁਸੀਂ ਪਤਾ ਬੋਲਿਆ ਗਿਆ ਕਿ ਮੀਟਿੰਗ ਬੁਲਾਈ ਗਈ ਹੈ ਕੀ ਗੱਲਬਾਤ ਸੀ ਉਹ ਤੇ ਜਿਹੜੀ ਰੋਡ ਨੂੰ ਜਿਹੜੀ ਕੰਸਟ੍ਰਕਸ਼ਨ ਕਿਵੇਂ ਦੇਖੀਏ ਇਸ ਦੀ ਨਹੀਂ ਜਿਹੜੀਆਂ ਰੋਡ ਕਮਰਸ਼ੀਅਲ ਵਾਲਾ ਇਸ਼ੂ ਸੀਗਾ ਉਹ ਹਰਿੰਦਰ ਕੋਲੀ ਦਾ ਵੀ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੀਗਾ ਜੀ ਉਹ ਗੈਪ ਦੇ ਵਿੱਚ ਜਿਹੜੀ ਹੈ ਇਹ ਗੱਲ ਧਿਆਨ ਚ ਲਿਆਂਦੀ ਗਈ ਹੈ ਕਿ ਮੇਅਰ ਸਾਹਿਬ ਦੇ ਕਮਿਸ਼ਨਰ ਸਾਹਿਬ ਦਾ ਜਿਹੜਾ ਉਹਨਾਂ ਦੀ ਜੂਡਿਕਸ਼ਨ ਬਣਦੀ ਹੈ ਉਹ ਜਦੋਂ ਵੀ ਬੁਲਾਣ ਸਾਰੇ ਮੈਂਬਰਾਂ ਨੂੰ ਬੁਲਾ ਕੇ ਸ਼ਹਿਰ ਦੀਆਂ ਕਿਹੜੀਆਂ ਰੋਡ ਕਮਰਸ਼ੀਅਲ ਡਿਕਲੇਅਰ ਕਰਨੀਆਂ ਉਹਦੇ ਵਾਸਤੇ ਵਿਚਾਰ ਕੀਤੀ ਜਾਇਆ ਤੇ ਹਾਊਸ ਨੇ ਸਹਿਮਤੀ ਦਿੱਤੀ ਹੈ ਔਰ ਇਸ ਤੋਂ ਇਲਾਵਾ ਜਿਹੜਾ ਸ਼ਹਿਰ ਦੀ ਹੱਦਬੰਦੀ ਵਧਾਉਣ ਬਾਰੇ ਜਿਹੜਾ ਉਹ ਨਗਰ ਨਿਗਮ ਦੇ ਅਫਸਰਾਂ ਵੱਲੋਂ ਹਾਊਸ ਨੂੰ ਗੁੰਮਰਾ ਕੀਤਾ ਗਿਆ ਸੀ ਕਿ ਸਿਰਫ ਅਰਬਨ ਸਟੇਟ ਨੂੰ ਉਹ ਸ਼ਾਮਲ ਕਰਕੇ ਨਗਰ ਨਿਗਮ ਦੀ ਹੱਦ ਵਧਾਈ ਜਾਏ ਜਦਕਿ ਪਟਿਆਲਾ ਜਿਹੜਾ ਚਾਰੋਂ ਪਾਸੇ ਫੈਲ ਚੁੱਕਿਆ ਹੈ ਦੁਦਵੀਂ ਚਿੱਕੇ ਸਨੌਰ ਹਲਕੇ ਦੇ ਵੀ ਦੋ ਐਮਸੀ ਪੈਂਦੇ ਨੇ ਉਹ ਸਨੌਰ ਰੋਡ ਵੀ ਪੈਂਦੀ ਆ ਇਹ ਹਲਕਾ ਵੀ ਨਗਰ ਨਿਗਮ ਦੀ ਹਦੂਦੇ ਵਿੱਚ ਆਣਾ ਚਾਹੀਦਾ ਇਸੇ ਸਾਡੇ ਸ਼ਹਿਰ ਦੇ ਵਿੱਚ ਧਾਮੂ ਮਾਜਰਾ ਇਲਾਕਾ ਪੈਂਦਾ ਜਿਹਦੀ ਮਾਨਯੋਗ ਸੀਐਮ ਸਾਹਿਬ ਨੇ 2.5 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਆ ਉਹ ਏਰੀਆ ਵੀ ਅਸੀਂ ਚਾਹਦੇ ਆ ਵੀ ਹੱਦਬੰਦੀ ਦੇ ਅੰਦਰ ਆਵੇ ਔਰ ਖੇੜੀ ਨਗਰ ਪੰਚਾਇਤ ਦੇ ਵਿੱਚ 1 ਕਰੋੜ ਰੁਪਏ ਦੀ ਗ੍ਰਾਂਟ ਸੀਐਮ ਸਾਹਿਬ ਨੇ ਦਿੱਤੀ ਆ ਉਹ ਵੀ ਅਸੀਂ ਏਰੀਆ ਕਿਹਾ ਬਈ ਇਸ ਨੂੰ ਸ਼ਹਿਰ ਨੂੰ ਚਾਰੋਂ ਪਾਸਿਓਂ ਦੀ ਲਿਮਟ ਵਧਾ ਕੇ